ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ Kabaddi Update2k ਤੇ ਨਵੇਂ ਆਏ ਆ ਤਾਂ ਆਪਣੇ Kabaddi Update2k ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਦੀ। ਤੇ ਬਾਈ ਪਹਿਲਾਂ ਬਾਈ ਉਹ ਦੂਜੀ ਦੀ ਇੱਕ
ਹਾਂ, ਐਨ ਦੀ ਲਈ।
ਐਨ ਦੀ ਟਰਾਈ ਕੀਤੀ ਹੈ ਪਹਿਲਾਂ ਨਾ, ਤੇ ਹੁਣ ਆਪਾਂ ਕਰਾਂਗੇ ਰੌਕ ਦੀ। ਰੌਕ ਦੀ ਟਰਾਈ ਕਰਾਂਗੇ, ਜੇ ਬਾਹਰ ਫਿੱਟ ਪੈ ਗਈ ਤਾਂ ਅਸੀਂ ਝੱਟ ਫਿਰ ਸੌਦਾ ਮਾਰ ਵੀ ਦਿੰਦੇ ਹੁੰਦੇ ਆ। ਕਿਉਂ ਬਾਈ ਸੰਦੀਪ? ਲੈ ਬਈ ਆ ਸੰਦੀਪ ਬਾਈ ਦਾ ਮੁੰਡਾ ਹੈ। ਚਲੋ ਅੱਜ ਉਸਤਾਦ ਆਪਣੇ ਤੇ ਯਕੀਨ ਤਾਂ ਕਰਦੇ ਨੇ ਇੰਨਾ ਕੁ ਤਾਂ ਹੈ। ਲਓ ਜੀ ਭਰਾ ਸਾਡਾ ਸੰਦੀਪ, ਬੈਲਟਾਂ ਲਾਉਣੀਆਂ ਪੈਣਗੀਆਂ ਕਿਉਂਕਿ ਆਪਾਂ ਨੂੰ ਹਨਾ ਇਹ ਸੋਹਣਾ ਸੁਨੇਹਾ ਵੀ ਦੇਣਾ ਆਪਾਂ ਨੇ, ਬੈਲਟ ਤੋਂ ਬਿਨਾਂ ਗੱਡੀ ਚਲਾਇਆ ਕਰੋ। ਇਹ ਪਹਿਲੀ ਵਾਰ ਕਰ ਰਹੇ ਹਾਂ ਬਈ ਟਰਾਈ ਲੈ ਰਹੇ ਦੀ?
ਹਾਂ।
ਪਹਿਲਾਂ ਵੀ ਟਰਾਈ ਲੈਤੀ ਸੀ?
ਹਾਂ, ਇੱਕ ਵਾਰ, ਹਾਂ, ਪਹਿਲਾਂ ਉਹ ਦੂਈ ਦੀ ਲਈ ਸੀ।
ਅੱਛਾ, ਓਕੇ। ਤੇ ਗੱਭਰੂ ਨੂੰ ਦਿਖਾਉਣ ਖਾਤਰ ਆ ਬੈਠਾ ਬਾਈ ਸਾਡੇ ਨਾਲ। ਯਕੀਨ ਤਾਂ ਹੈਗਾ ਸਾਡੇ ਤੇ?
ਹਾਂ।
ਕੀ ਬਾਤ ਹੈ ਜੀ। ਉਹ ਬਾਈ ਪ੍ਰੋਪਰ ਲੌਗ ਬੁੱਕ ਭਰਨੀ ਪੈਂਦੀ ਹੈ ਨਾ, ਦਿਖਾਉਣਾ ਪੈਂਦਾ ਕੰਪਨੀ ਨੂੰ ਰਿਕਾਰਡ।
ਚੱਲਾਂਗਾ।
ਹਾਂ, ਚਲੋ ਚਲੋ। ਇਹ ਰਿਕਾਰਡ ਰੱਖਣਾ ਪੈਂਦਾ ਨਾ ਬਾਈ ਫਿਰ ਕੰਪਨੀ ਦਿਖਾਉਣ ਲਈ ਨਾ। ਮੈਂ ਵੀ ਡਰਾਈਵ ਕਰ ਲਈ ਹੈ ਨਾ, ਤੇ ਹੁਣ ਉਸਤਾਦ ਸਾਡਾ ਗੱਭਰੂ। ਲੈ ਹੁਣ ਬਾਈ ਦਾ ਮੁੰਡਾ ਚਲਾਊਗਾ। ਲੈ ਵੀ ਗੱਭਰੂ ਆ। ਇਹ ਉਸਤਾਦ ਇਹਨੂੰ ਉਹ ਲਾ ਕੇ ਦਿਖਾਈ ਚੰਗਾ, ਜਿਹੜਾ ਆਟੋਮੈਟਿਕ ਵਾਲਾ।
ਅਡਾਸ।
ਕੀ ਹੁੰਦਾ ਅਡਾਸ?
ਅਡਾਸ। ਚਲਾਉਣਾ ਤੇ ਕੋਈ ਨਾ ਤਾਂ ਲੱਗੀ ਜਾਂਦਾ।
ਲਾਈਨ ਚ ਕਰ ਲਓ।
ਲਾਈਨ 'ਚ।
ਇਹਨੂੰ ਕਰ ਲਓ ਤੁਸੀਂ ਗੱਡੀ ਨੂੰ 50 ਤੋਂ ਉੱਪਰ ਕਰ ਲਓ, 60 ਤੋਂ ਕਰ ਲਓ, 90 90 ਦਾ ਕਰਕੇ ਲਾ ਲਾਂਗੇ ਆਪਾਂ। ਸੈੱਟ ਵਾਲਾ ਬਟਨ ਦੱਬਣਾ ਕੱਲਾ ਬਸ। ਸੈੱਟ ਵਾਲੇ ਬਟਨ ਉੱਪਰ ਹਾਂ, ਇੱਧਰ ਪੱਟੀ ਜੀ ਕਰ ਲਓ ਇੱਕ ਚ।
ਇੱਧਰ ਸਾਈਡ ਲਾਵਾਂ?
ਜਿਹੜੀ ਮਰਜ਼ੀ ਚ ਕਰ ਲੈ, ਇੱਕ ਚ ਕਰ ਲੈ।
ਚਲਾ ਟਪਾ ਲਾ ਪਹਿਲਾਂ ਖੱਟ ਜਾ। ਕਿਵੇਂ ਲੱਗ ਰਹੀ ਹੈ ਇਹ?
ਠੀਕ ਹੈ।
ਲੈ ਆ ਪੱਟੀ ਤੋਂ ਬਾਹਰ ਨਹੀਂ ਜਾਂਦੀ ਹੋਣਾ ਇਹ।
ਹਾਂ।
ਜੇ ਕੋਈ ਚੀਜ਼ ਆ ਤਾਂ ਵੀ ਸੈਂਸਰ ਦੇ ਨਾਲ ਰੁਕ ਜੂ ਨਾ।
ਕਮਾਲ ਹੈ ਯਾਰ।
ਇਹਨੂੰ ਅਡਾਸ ਕਹਿੰਦੇ ਬਾਈ?
ਹਾਂ, ਅਡਾਸ ਲੈਵਲ 2 ਹੈ ਇਹ।
ਅਡਾਸ ਲੈਵਲ 2 ਹੈ।
ਕੋਈ
ਦੇਖੋ ਜੀ, ਆਹ ਪੱਟੀ ਦੇ ਨਾ ਨਾਲ ਨਾਲ ਹੀ ਰਹੂਗੀ ਪੱਟੀ ਦੇ।
ਕੋਈ ਰੇਸ ਨਹੀਂ
ਇੱਧਰ ਰੱਖ।
ਇੱਧਰ ਇੱਧਰ।
ਕੰਮ ਹੋ ਗਿਆ। ਇਹ ਤਾਂ ਵੀ ਮੈਂ ਨਹੀਂ ਕਾਮਯਾਬ ਨਹੀਂ ਗਿਆ।
ਇੱਕ ਮਿੰਟ ਆਪਾਂ ਬੰਦ।
ਹਾਂ।
ਤੇਰੇ ਹੱਥ ਛੱਡ ਰੱਖੇ ਨੇ।
ਹਾਂ।
ਪਰਲੀ ਪੱਟੀ ਕਰ ਲਓ ਇਹਨੂੰ, ਪਰਲੀ ਪੱਟੀ ਜੀ ਕਰੋ।
ਪਹਿਲਾਂ ਫੁੱਲ ਸਪੀਡ ਤੇ ਸੀ, ਜਦੋਂ ਟਰੱਕ ਨੇੜੇ ਆ ਗਿਆ, ਫਿਰ ਇਹਨੇ ਆਪਣੇ ਆਪ ਹਨਾ ਆਹ ਸਟੀਅਰਿੰਗ ਤੋਂ ਹੱਥ ਛੱਡਿਆ ਹੋਇਆ ਤੇ ਰੇਸ ਤੋਂ ਵੀ ਪੈਰ ਛੱਡੇ ਹੋਏ ਨੇ, ਜਮਾ ਹੁਣ ਸਲੋ ਹੋ ਗਈ।
ਹਾਂ।
ਜੇ ਇੱਧਰਲੇ ਪਾਸੇ ਕਰਕੇ ਦਿਖਾਈ ਮੈਨੂੰ।
ਇੱਧਰ ਕਰ ਸਪੀਡ ਵੱਧ ਜੂਗੀ।
ਆ ਦੇਖ ਕੇ।
ਕਰਕੇ ਛੱਡ ਦੇ।
ਦੇਖ ਕੇ।
ਚੱਲ।
ਛੱਡ ਦੇ।
ਛੱਡ ਦੋ।
ਛੱਡ ਦੋ ਨਾ।
ਹਾਂ।
ਲੈ ਬਾਈ,
ਨਾ ਨਾ, ਠੀਕ ਹੈ।
ਆ ਦੇਖ, ਆਪਣੇ ਆਪ ਹੱਥ ਛੱਡ ਕੇ ਨਾ, ਹੱਥ ਛੱਡ ਦੇ, ਹੱਥ ਛੱਡ ਦੇ।
ਕਮਾਲ ਆ, ਕਮਾਲ ਆ ਯਾਰ। ਹੁਣ ਉਹ ਟਰੱਕ
ਦੇਖ, ਉਹਦੇ ਆ ਕੇ ਕੋਲੇ ਆ ਕੇ ਫੇਰ ਰੁਕ ਜੂ ਨਾ।
ਹਾਂ,
ਦੇਖਦੇ ਆ ਯਾਰ,
ਉਹ ਟਰੱਕ ਦੇ ਜਾ ਕੇ ਕੋਲੇ ਦੇਖਦਾ ਰੁਕੂਗੀ,
ਦੇਖਦੇ ਹਾਂ ਰੁਕੂਗੀ ਕਿ ਨਾ।
ਰੁਕ ਜਾਓ, ਰੁਕ ਜਾਓ, ਕੋਈ ਗੱਲ
ਰੁਕੂਗੇ ਪੱਕਾ।
ਆਪੇ ਦੱਸ ਤੂੰ ਪਹਿਲੀ ਪਰ ਜਾ ਫਿਰ, ਜਾਂ ਫਿਰ ਵਿੱਚ
ਕਿੰਨੇ ਮੀਟਰ ਤੋਂ ਰੁਕਦੀ ਹੈ ਇਹ?
ਹੌਲੀ ਕਰ ਲਿਆ, ਇੱਧਰੇ ਮੋੜਾਂਗੇ ਆਪਾਂ ਤਾਂ।
ਵੱਜ ਕੇ ਤਾਂ ਰੁਕੂਗੀ।
ਨਾ ਨਾ ਨਾ, ਕੋਈ ਨਹੀਂ, ਜਾਣ ਦੋ।
ਰੁਕ ਗਈ ਓਏ, ਜਾਣ ਦੇ, ਸਿੱਧੀ ਜਾਣ ਦੇ।
ਸਿੱਧੀ ਹੈ।
ਆ
ਹਾਂ ਕਰਦੇ, ਦੇਖ ਹੌਲੀ ਹੋ ਗਈ।
ਹਾਂ ਓਏ,
ਆ ਦੇਖੋ, ਆਪਣੇ ਆਪ ਹੌਲੀ ਹੋ ਗਈ ਨਾ।
ਟਰੱਕ ਦੀ ਸਪੀਡ ਜਿੰਨੀ ਸਪੀਡ ਹੋ ਗਈ, ਦੇਖ ਲੈ ਹੁਣ।
ਹੁਣ ਜਿਵੇਂ ਟਰੱਕ ਪਰਾਂ ਹੋ ਗਿਆ ਫੇਰ ਤੇਜ਼ ਹੋ ਜਾਏ, ਨਹੀਂ ਪਤਾ।
ਆ ਕੇ ਉਹ
ਹੁਣ ਪਰਲੇ ਚ ਕਰ ਲਾ ਹੁਣ।
ਟਰੈਕਟਰ ਦੇ ਵੀ ਕਰ ਦੂ।
ਰੋਕ ਲਾ, ਰੋਕ ਲਾ, ਪਰਲੇ ਪਾਸੇ ਰੋਕ।
ਨਾ ਨਾ, ਰੋਕਣ ਦੀ ਲੋੜ ਹੀ ਨਹੀਂ।
ਦੇਖ ਕੇ ਦੇਖ।
ਚੱਲ ਹੁਣ ਤਾਂ ਰਹਿਣੇ ਦੇ।
ਕਿਉਂ ਗੱਭਰੂ, ਕਿਵੇਂ ਲੱਗਿਆ ਫਿਰ ਕੰਮ?
ਵਧੀਆ ਜੀ। ਆ ਵੀ
ਉਹ ਦੱਸ ਜਿਹੜਾ ਬਗੈਰ ਮਤਲਬ ਸਟੇਰਿੰਗ।
ਰਡਾਰ। ਹਾਂ, ਉਹ ਵੀ।
ਹਾਂ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।